ਪਿੰਡ ਸਰੂਪ ਸਿੰਘ ਵਾਲਾ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਅੱਜ ਇੱਕ ਫ੍ਰੀ ਚੈੱਕਅਪ ਕੈਂਪ ਲਾਲਾ ਫਤਿਹ ਚੰਦ ਬ੍ਰਿਜ ਲਾਲ ਐਜੂਕੇਸ਼ਨ ਸੁਸਾਇਟੀ ਵੱਲੋਂ ਲਗਾਇਆ ਗਿਆ, ਜਿੱਥੇ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ, H I we test free ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਐਚਕਲ ਹਸਪੀਟਲ GURUHARSAHAI ਤੋਂ ਡਾਕਟਰ ਅ, ਇੱਥੇ ਪਹੁੰਚੇ ਹੋਏ ਆ, ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲੈਣਾ। ਡਾਕਟਰ ਸਾਹਿਬ, ਅ, ਸਭ ਤੋਂ ਪਹਿਲਾਂ ਸਵਾਗਤ ਹੈ ਜੀ GURUHARSAHAI LIVE ਤੇ।
Thank you ਜੀ।
ਅ, ਡਾਕਟਰ ਸਾਹਿਬ, ਅੱਜ ਦਾ ਕੈਂਪ ਕਿਸ ਸੰਸਥਾ ਵੱਲੋਂ ਹੈਗਾ, ਤੁਸੀਂ ਐਚਕਲ ਵੱਲੋਂ ਪਹੁੰਚੇ ਜੀ?
ਜੀ, ਮੈਂ doctor Sukhnain Singh, general and laparoscopic surgeon, H K L hospital Guru Sahai. ਆਪਾਂ ਨਾ ਲੜੀਵਾਰ ਇੱਥੇ ਪੰਜਾਬ ਏਡਜ਼ ਸੁਸਾਇਟੀ ਜਿਹੜੀ ਹੈ ਉਹ ਕੈਂਪ ਮਤਲਬ ਆਰਗੇਨਾਈਜ਼ ਕਰ ਰਹੀ ਹੈ ਏਡਸ ਕੰਟਰੋਲ ਸੁਸਾਇਟੀ, ਏਡਸ ਦੀ ਸਕਰੀਨਿੰਗ ਦੇ ਕਰਕੇ ਅਤੇ ਬਾਕੀ ਮਰੀਜ਼ਾਂ ਲਈ ਏਡਸ ਦੀ ਜਾਣਕਾਰੀ ਦੇ ਕਰਕੇ ਫ੍ਰੀ ਕੈਂਪਸ। ਉਹਦੇ ਅਧੀਨ ਲਾਲਾ ਫਤਿਹ ਚੰਦ ਬ੍ਰਿਜ ਲਾਲ ਸੁਸਾਇਟੀ ਦੁਆਰਾ ਅੱਜ ਜਿਹੜਾ ਕੈਂਪ ਹੈ ਉਹ ਸਰੂਪ ਸਿੰਘ ਵਾਲਾ ਪਿੰਡ 'ਚ ਹੋ ਰਿਹਾ ਹੈ। ਇੱਥੇ ਆਪਾਂ ਮੈਡੀਸਨਸ ਦੇ ਰਹੇ ਹਾਂ, ਐਚ I we the screening ਕਰ ਰਹੇ ਹਾਂ ਅਤੇ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ ਏਡਸ ਦੇ ਬਾਰੇ, ਏਡਸ ਨੂੰ ਕਿਸ ਤਰ੍ਹਾਂ ਪ੍ਰੀਵੈਂਟ ਕਰਨਾ ਹੈ ਤਾਂ ਕਿ ਆਉਣ ਵਾਲੀ ਪਨੀਰੀ ਨੂੰ ਜਿਹੜੇ ਪ੍ਰੀਕਾਸ਼ਨਸ ਏਡਸ ਦੇ ਬਾਰੇ ਨੇ ਉਹ ਪਤਾ ਹੋਣ, ਉਹ ਪ੍ਰੀਕਾਸ਼ਨ ਲੈਣ, ਇਹ ਬਿਮਾਰੀ ਨੂੰ ਅਸੀਂ ਰੋਕ ਸਕੀਏ। ਅਤੇ ਇਸੇ ਲੜੀਵਾਰ ਇਹ ਜਿਹੜੇ ਕੈਂਪ ਹੋ ਰਹੇ ਨੇ, ਅਗਲਾ ਹੁਣ ਸਾਡਾ ਉੱਨੀ ਤਰੀਕ ਨੂੰ ਹੋਏਗਾ ਪਿੰਡ ਬਸਤੀ ਕੇਸਰ ਸਿੰਘ, ਠੀਕ ਹੈ ਜੀ, ਉੱਥੇ ਬਾਰਾਂ ਤਰੀਕ ਨੂੰ ਹੁਣ ਆਪਾਂ ਕੈਂਪ ਕਰਾਂਗੇ।
ਡਾਕਟਰ ਸਾਹਿਬ, ਕਿੱਦਾਂ ਦਾ ਲੋਕ ਰਿਸਪੌਂਸ ਦੇ ਰਹੇ ਇਸ ਕੈਂਪ 'ਚ, ਪਹੁੰਚ ਰਹੇ ਆ ਲੋਕ ਪਿੰਡ ਵਾਲੇ?
ਬਿਲਕੁਲ ਰੈਸਪੋਂਸ ਪੂਰਾ ਹੈ ਜੀ। ਲੋਕ ਜਾਣਕਾਰੂ ਨੇ ਅਤੇ ਸਰਕਾਰ ਦੀ ਜਿਹੜੀ ਵੀ ਨੀਤੀਆਂ ਨੇ ਜਾਂ ਜੋ ਵੀ ਸਰਕਾਰ ਦੀ ਇਹ ਮਤਲਬ ਫੈਸਿਲਿਟੀਜ਼ ਨੇ, ਉਹਦਾ ਲਾਭ ਲੈਣ ਲਈ ਤਤਪਰ ਨੇ।
Thank you. ਬਿਲਕੁਲ ਜੀ, ਅੱਜ ਦੇ ਇਸ ਕੈਂਪ ਦੇ ਦੌਰਾਨ ਫ੍ਰੀ ਜਿਹੜਾ ਹੈ ਚੈੱਕਅਪ ਵੀ ਕੀਤਾ ਜਾ ਰਿਹਾ, ਐਚ I we test ਵੀ ਜਿਹੜੇ ਆ ਉਹ ਵੀ ਕੀਤੇ ਜਾ ਰਹੇ ਆ ਤੇ ਨਾਲ ਹੀ ਮੈਡੀਸਿਨ ਜਿਹੜੀ ਹੈ ਉਹ ਫ੍ਰੀ ਦਿੱਤੀ ਜਾ ਰਹੀ ਹੈ। ਤੇ ਇਸੇ ਤਰ੍ਹਾਂ ਹੀ ਗੱਲਬਾਤ ਕਰ ਲੈਂਦੇ ਆ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ, ਜਿਨ੍ਹਾਂ ਦੇ ਵੱਲੋਂ ਇੱਕ ਕੈਂਪ ਨੂੰ ਆਰਗੇਨਾਈਜ਼ ਕੀਤਾ ਗਿਆ। ਸਰਪੰਚ ਸਾਹਿਬ ਇੱਥੇ ਖੜੇ ਹੈਗੇ ਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ ਬਾਰੇ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਡਾਕਟਰਾਂ ਦਾ ਵੀ, ਆਪਣੇ ਪਿੰਡ ਵਿੱਚ ਪਹੁੰਚੇ ਆ, ਹਰੇਕ ਤਰ੍ਹਾਂ ਦੀ ਦਵਾਈ ਵੀ ਦੇ ਰਹੇ ਆ ਲੋਕਾਂ ਨੂੰ। ਕਿਸੇ ਬਿਮਾਰੀ ਦੇ ਨਾਲ ਕੋਈ ਹੈਗਾ ਨਾ, ਉਹਦਾ ਸਭ ਕੁਛ ਵਧੀਆ ਹੱਲ ਕਰ ਰਿਹਾ।
ਦਵਾਈ ਫ੍ਰੀ ਦਿੱਤੀ ਜਾ ਰਹੀ?
ਦਵਾਈ ਫ੍ਰੀ ਦਿੱਤੀ ਜਾ ਰਹੀ ਹੈ ਜੀ, ਟੈਸਟ ਵਗੈਰਾ ਵੀ ਫ੍ਰੀ ਕਰੇ ਜਾ ਰਹੇ ਆ ਜੀ।
ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਪਿੰਡਾਂ 'ਚ।
ਜ਼ਰੂਰ ਜੀ, ਸਾ- ਸਾਰੇ ਪਿੰਡਾਂ 'ਚ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ, ਹਰੇਕ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਇਲਾਜ ਵਗੈਰਾ ਕਰਦੇ ਆ ਜਿਵੇਂ, ਸਭ ਕੁਝ ਜ਼ਰੂਰੀ ਹੈ ਜੀ।
ਬਿਲਕੁਲ ਜੀ, ਅੱਜ ਦਾ ਜਿਹੜੇ ਕੈਂਪ ਲਗਾਇਆ ਗਿਆ, ਇਸ ਤੋਂ ਇਲਾਵਾ ਪ੍ਰਬੰਧਕ ਜਿਨ੍ਹਾਂ ਵੱਲੋਂ ਇਹ ਪ੍ਰੈ- ਕੈਂਪ ਨੂੰ ਆਰਗੇਨਾਈਜ਼ ਕੀਤਾ ਗਿਆ, ਜਿਸ ਸੰਸਥਾ ਵੱਲੋਂ ਕੀਤਾ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ ਹੈਗੇ ਆ। ਪਰ ਉੱਨੀ ਦਸੰਬਰ ਨੂੰ ਇੱਕ ਹੋਰ ਕੈਂਪ ਇਹਨਾਂ ਦੇ ਵੱਲੋਂ ਬਸਤੀ ਕੇਸਰ ਸਿੰਘ ਵਾਲਾ ਦੇ ਵਿੱਚ ਲਗਾਇਆ ਜਾ ਰਿਹਾ। ਬਸਤੀ ਕੇਸਰ ਸਿੰਘ ਵਾਲਾ ਪਿੰਡ ਦੇ ਲੋਕ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕ ਪਹੁੰਚ ਕੇ ਉਸ ਕੈਂਪ ਦਾ ਵੀ ਲਾਹਾ ਲੈ ਸਕਦੇ ਆ। ਤਦ ਤੱਕ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE। ਚਾਹੁੰਦੇ ਹੋ ਅੱਜ ਦੇ ਕੈਂਪ ਬਾਰੇ?
ਅੱਜ ਦਾ ਕੈਂਪ ਜਿਹੜਾ ਕੀ ਹੈ ਜੀ, ਲਾਲਾ ਫਤਿਹ ਚੰਦ ਬ੍ਰਿਜ ਲਾਲ ਐਜੂਕੇਸ਼ਨ ਸੁਸਾਇਟੀ ਵੱਲੋਂ ਜੋ ਪ੍ਰੋਜੈਕਟ ਚੱਲ ਰਿਹਾ ਪੀਸੈਕ ਪੰਜਾਬ ਏਡਸ ਕੰਟਰੋਲ ਸੁਸਾਇਟੀ ਵੱਲੋਂ, ਉਹਨਾਂ ਵੱਲੋਂ ਲਾਇਆ ਜਾ ਰਿਹਾ ਜੀ। ਇਹ ਅਸੀਂ ਕੈਂਪ ਗੁਰੂ ਸਾਹਿਬ ਦੇ ਵਿੱਚ ਸਰੂਪੇ ਵਾਲਾ ਪਿੰਡ ਦੇ ਵਿੱਚ ਲਾ ਰਹੇ ਹਾਂ ਜੀ, ਅਤੇ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਮਰੀਜ਼ਾਂ ਨੂੰ ਚੈੱਕ ਕਰ ਰਹੇ ਹਾਂ ਜੀ, ਉਹਨਾਂ ਨੂੰ ਫ੍ਰੀ ਮੈਡੀਕਲ ਮੈਡੀਸਨਸ ਦੇ ਰਹੇ ਹਾਂ ਅਤੇ ਨਾਲ ਹੀ ਨਾਲ ਉਹਨਾਂ ਦੇ ਟੈਸਟ ਕਰਾਏ ਜਾ ਰਹੇ ਨੇ।
ਸਰ, ਕਿੱਦਾਂ ਦੇ ਟੈਸਟ ਜਿਹੜੇ ਉਹ ਕਰਵਾਏ ਜਾ ਰਹੇ?
ਇਹਦੇ ਵਿੱਚ ਹੀ ਐਚ I ਵੀ ਦੇ ਟੈਸਟ ਕੀਤੇ ਜਾਣਗੇ ਜੀ। ਫਸਟ ਸਕਰੀਨਿੰਗ ਕੀਤੀ ਜਾਊਗੀ। ਜੇ ਇਹਦੇ ਵਿੱਚ ਕਨਫਰਮ ਟੈਸਟ ਹੋਣਗੇ ਤਾਂ ਉਹਨਾਂ ਨੂੰ ਅਸੀਂ ਆਈ ਸੀ ਟੀ ਸੈਂਟਰ ਗੁਰੂ ਸਾਹਿਬ ਵਿਖੇ ਰੈਫਰ ਕਰਾਂਗੇ ਜੀ, ਫਿਰ ਉੱਥੇ ਉਹਨਾਂ ਦੇ ਟੈਸਟ ਕੀਤੇ ਜਾਣਗੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ ਬਾਰੇ ਜੀ?
ਇਹ ਕੈਂਪ ਜੀ ਸਾਡੇ ਵੱਲੋਂ ਲਾਲਾ ਫਤਿਹ ਚੰਦ ਸੁਸਾਇਟੀ ਵੱਲੋਂ ਲਾਇਆ ਜਾ ਰਿਹਾ। ਇਸ ਦੇ ਵਿੱਚ ਟੀ ਆਈ ਪ੍ਰੋਜੈਕਟ ਚੱਲਦਾ ਪੰਜਾਬ ਏਡਸ ਕੰਟਰੋਲ ਸੁਸਾਇਟੀ, ਉਹਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ। ਇੱਥੇ ਮਰੀਜ਼ਾਂ ਨੂੰ ਚੈੱਕਅਪ ਕੀਤਾ ਜਾਏਗਾ, ਜੋ ਕਿ ਐਚ ਕੇ ਐਲ ਵੱਲੋਂ ਇੱਕ ਡਾਕਟਰ ਜੀ ਆਏ ਅਤੇ ਉਹਨਾਂ ਵੱਲੋਂ ਇਹ ਕੈਂਪ ਕੀਤਾ ਜਾਵੇਗਾ ਅਤੇ ਇਸ ਦੇ ਵਿੱਚ ਮਰੀਜ਼ਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ।